ਰੱਬ ਰੱਬ ਕਰਦੇ ਬੁੱਢੇ ਹੋ ਗਏ ਮੁੱਲਾ ਪੰਡਤ ਸਾਰੇ, ਰੱਬ ਦਾ ਖੋਜ ਖੁਰਾ ਨਾ ਲੱਭਾ, ਸਹਿ ਸਜਦੇ ਕਰ ਕਰ ਹਾਰੇ। ਰੱਬ ਤਾਂ ਤੇਰੇ ਅੰਦਰ ਵਸਦਾ, ਵਿੱਚ ਕੁਰਾਨ ਇਸ਼ਾਰੇ। ਬੁੱਲ੍ਹੇ ਸ਼ਾਹ ਰੱਬ ਉਸ ਨੂੰ ਮਿਲਦਾ, ਜਿਹੜਾ ਯਾਰ ਤੋਂ ਤਨ ਮਨ ਵਾਰੇ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਰਜੀਤ ਕੌਰ ਆਕਲੀਆ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਸਾਡੇ YouTube channel ਤੇ Facebook page ਤੇ। ਦੋਸਤੋ, ਕਹਿੰਦੇ ਰੱਬ ਨੂੰ ਪਾਉਣਾ ਸੌਖਾ ਨਹੀਂ ਤੇ ਇਸੇ ਨਾਲ ਹੀ ਰਿਲੇਟਡ ਅੱਜ ਦੀ ਕਹਾਣੀ ਹੈ, ਸੁਣ ਕੇ ਜ਼ਰੂਰ ਜਾਇਓ। ਤੇ ਜੇ ਤੁਸੀਂ ਮੇਰੀ ਵੀਡੀਓ ਨੂੰ YouTube ਤੋਂ ਦੇਖ ਰਹੇ ਹੋ ਤਾਂ ਸਾਡੇ ਚੈਨਲ ਨੂੰ ਪਹਿਲਾਂ ਸਬਸਕ੍ਰਾਈਬ ਕਰ ਲਓ ਤੇ ਜੇ Facebook ਤੋਂ ਦੇਖ ਰਹੇ ਹੋ ਤਾਂ Facebook page ਨੂੰ ਫੋਲੋ ਕਰ ਲਓ। ਹਾਂਜੀ ਦੋਸਤੋ, ਸ਼ੁਰੂ ਕਰਨ ਲੱਗੇ ਹਾਂ ਅੱਜ ਦੀ ਕਹਾਣੀ। ਕਹਿੰਦੇ ਨਾ ਇੱਕ ਬੰਦਾ ਕਿਸੇ ਫਕੀਰ ਦੇ ਦੀਵਾਨ ਦੇ ਵਿੱਚ ਜਾਂਦਾ ਹੈ ਤੇ ਉੱਥੇ ਜਾ ਕੇ ਨਾ ਅਰਜ਼ ਕਰਦਾ, ਕਹਿੰਦਾ ਵੀ ਬਾਬਾ ਜੀ ਰੱਬ ਨੂੰ ਕਿਵੇਂ ਪਾਇਆ ਜਾ ਸਕਦਾ ਹੈ, ਵੀ ਮੈਨੂੰ ਕੋਈ ਹੱਲ ਦੱਸੋ ਵੀ ਰੱਬ ਦਾ ਬੰਦਾ ਕਿਵੇਂ ਬਣ ਸਕਦੇ ਆ। ਤਾਂ ਉਹ ਫੱਕਰ ਜਿਹੜਾ ਫਕੀਰ ਹੁੰਦਾ ਉਹ ਕਹਿੰਦਾ ਵੀ ਰੱਬ ਨੂੰ ਪਾਉਣ ਦੇ ਲਈ ਨਾ, ਕਹਿੰਦੇ ਵੀ ਤੂੰ ਹਮੇਸ਼ਾ ਰੱਬ ਨੂੰ ਆਪਦੇ ਤੋਂ ਵੱਡਾ ਸਮਝੀ ਤੇ ਜੇ ਵੱਡਾ ਨਹੀਂ ਨਾ ਸਮਝ ਸਕਦਾ ਤਾਂ ਉਹਨੂੰ ਆਪਦੇ ਬਰਾਬਰ ਦਾ ਜ਼ਰੂਰ ਮੰਨੀ। ਤਾਂ ਉਹ ਬੰਦਾ ਕਹਿੰਦਾ ਤੁਸੀਂ ਵੀ ਕਮਾਲ ਕਰਦੇ ਹੋ ਵੀ ਰੱਬ ਨੂੰ ਮੈਂ ਆਪਦੇ ਬਰਾਬਰ ਦਾ ਕਿਵੇਂ ਸਮਝ ਸਕਦਾ। ਕਹਿੰਦਾ ਵੀ ਮੈਂ ਤਾਂ ਹਮੇਸ਼ਾ ਰੱਬ ਨੂੰ ਆਪਦੇ ਤੋਂ ਵੱਡਾ ਹੀ ਸਮਝਿਆ, ਕਿਉਂਕਿ ਕਹਿੰਦਾ ਵੀ ਉਹ ਦੀਨ ਦੁਨੀਆ ਦਾ ਵੀ ਮਾਲਕ ਹੈ ਤੇ ਅਸੀਂ ਉਹਦੀ ਬਰਾਬਰੀ ਤਾਂ ਕਰ ਹੀ ਨਹੀਂ ਸਕਦੇ, ਵੀ ਮੈਂ ਹਮੇਸ਼ਾ ਉਸ ਨੂੰ ਵੱਡਾ ਹੀ ਸਮਝਿਆ। ਉਹ ਕਹਿੰਦਾ ਨਹੀਂ, ਫਿਰ ਵੀ ਜਿਹੜੇ ਫਕੀਰ ਹੈ ਨਾ ਬਾਬਾ, ਉਹ ਕਹਿੰਦਾ ਵੀ ਨਹੀਂ ਤੂੰ ਫੇਰ ਵੀ ਇੱਕ ਵਾਰੀ ਸੋਚ ਲਾ। ਤੇ ਉਹ ਬੰਦਾ ਕਹਿੰਦਾ ਨਹੀਂ ਵੀ ਮੈਂ ਰੱਬ ਨੂੰ ਹਮੇਸ਼ਾ ਆਪਦੇ ਤੋਂ ਵੱਡਾ ਹੀ ਸਮਝਦਾ ਤੇ ਸਮਝਦਾ ਰਵਾਂਗਾ। ਉਹ ਕਹਿੰਦਾ ਵੀ ਇਸ ਗੱਲ ਵਾਸਤੇ ਨਾ, ਕਹਿੰਦਾ ਵੀ ਤੂੰ ਨਾ ਸਾਡੇ ਕੋਲੇ ਅੱਜ ਰਹਿ, ਵੀ ਇੱਥੇ ਅੱਜ ਦੀ ਰਾਤ ਤੈਨੂੰ ਮਤਲਬ ਜਿਹੜਾ ਸਾਡਾ ਦੀਵਾਨ ਹਾਲ ਹੈ ਇਹਦੇ ਵਿੱਚ ਤੂੰ ਅੱਜ ਰਾਤ ਗੁਜ਼ਾਰ ਤੇ ਤੈਨੂੰ ਇਸ ਗੱਲ ਦਾ ਪਤਾ ਲੱਗ ਜੂਗਾ ਵੀ ਤੂੰ ਰੱਬ ਨੂੰ ਆਪਦੇ ਬਰਾਬਰ ਸਮਝਦਾ ਹੈ, ਆਪਦੇ ਤੋਂ ਨੀਵਾਂ ਸਮਝਦਾ ਜਾਂ ਆਪਦੇ ਤੋਂ ਵੱਡਾ ਸਮਝਦਾ। ਉਹ ਬੰਦਾ ਕਹਿੰਦਾ ਠੀਕ ਹੈ। ਚਲੋ ਜੀ, ਸ਼ਾਮ ਦਾ ਵੇਲਾ ਹੁੰਦਾ ਤਾਂ ਉਹ ਫੱਕਰ ਜਿਹੜਾ ਨਾ ਉਹ ਸ਼ਾਮ ਦਾ ਮਤਲਬ ਸਮਾਪਤੀ ਜਿਹੜੀ ਉਸ ਤੋਂ ਬਾਅਦ ਉਹਨੂੰ ਰੋਟੀ ਭੇਜਦਾ, ਕਮਰਾ ਉਹਨੂੰ ਦੇ ਦਿੱਤਾ ਜਾਂਦਾ ਉੱਥੇ। ਤਾਂ ਰਾਤ ਨੂੰ ਉਹਨੂੰ ਰੋਟੀ ਭੇਜੀ ਜਾਂਦੀ ਹੈ। ਇੱਕ ਥਾਲੀ ਦੇ ਵਿੱਚ ਤਾਂ ਬਈ ਰੋਟੀ ਤੇ ਬਈ ਸਬਜ਼ੀ ਹੁੰਦੀ ਹੈ ਤੇ ਦੂਜੀ ਦੇ ਵਿੱਚ ਤਾਜ਼ਾ ਸਬਜ਼ੀ ਤੇ ਤਾਜ਼ਾ ਰੋਟੀ ਹੁੰਦੀ ਹੈ। ਉਹ ਜਿਹੜਾ ਬੰਦਾ ਨਾ ਸੋਚਦਾ, ਉਹ ਕਹਿੰਦਾ ਵੀ ਦੋ ਥਾਲੀਆਂ ਦੇ ਵਿੱਚ ਮੈਨੂੰ ਵੀ ਇੱਕ 'ਚ ਬੇਹਾ ਖਾਣਾ ਤੇ ਇੱਕ 'ਚ ਤਾਜ਼ਾ। ਤੇ ਚਲੋ ਜਿਹੜਾ ਉਹ ਆਸ਼ਰਮ ਦਾ ਕੋਈ ਮੁਲਾਜ਼ਮ ਹੁੰਦਾ ਉਹਨੂੰ ਖਾਣਾ ਦੇ ਕੇ ਤੇ ਵਾਪਸ ਚਲਾ ਜਾਂਦਾ। ਤੇ ਇੰਨੇ ਨੂੰ ਨਾ ਉਹ ਰੋਟੀ ਖਾਣ ਹੀ ਲੱਗਦਾ ਤੇ ਕੋਈ ਫਕੀਰ ਬਾਹਰ ਨਾ ਆ ਕੇ ਮਤਲਬ ਉਹਦੇ ਦਰਵਾਜ਼ੇ ਨੂੰ ਖੜਕਾਉਂਦਾ ਤੇ ਉਹ ਕਹਿੰਦਾ ਵੀ ਮੈਨੂੰ ਨਾ ਅੱਲਾ ਦੇ ਨਾਮ ਤੇ ਵੀ ਮੈਨੂੰ ਭੁੱਖ ਲੱਗੀ ਵੀ ਹੈ ਤੇ ਕੋਈ ਮੈਨੂੰ ਖਾਣ ਲਈ ਕੋਈ ਚੀਜ਼ ਦੇ ਦਿਓ। ਤਾਂ ਉਹ ਬੰਦਾ ਕੀ ਕਰਦਾ, ਉਹ ਕਹਿੰਦਾ ਵੀ ਜਿਹੜੀ ਬਈ ਰੋਟੀ ਤੇ ਬਈ ਸਬਜ਼ੀ ਹੁੰਦੀ ਹੈ ਨਾ ਉਹ ਉਸ ਫਕੀਰ ਨੂੰ ਦੇ ਦਿੰਦਾ ਤੇ ਆਪ ਤਾਜ਼ੀ ਰੋਟੀ ਤੇ ਤਾਜ਼ੀ ਸਬਜ਼ੀ ਖਾ ਲੈਂਦਾ।
ਜਦੋਂ ਸਵੇਰੇ ਉੱਠ ਕੇ ਨਾ ਉਹ ਜਿਹੜਾ ਬੰਦਾ ਜਿਹਨੇ ਰਾਤ ਗੁਜ਼ਾਰੀ ਹੁੰਦੀ ਆ, ਉਹ ਦੀਵਾਨ ਹਾਲ ਦੇ ਵਿੱਚ ਜਾਂਦਾ, ਉੱਥੇ ਉਹ ਫਕੀਰ ਆਪਦੀ ਕਥਾ ਸੁਣਾ ਰਹੇ ਹੁੰਦੇ ਆ ਲੋਕਾਂ ਨੂੰ। ਤਾਂ ਜਦੋਂ ਉਹ ਕਥਾ ਸੁਣਾ ਕੇ ਫਿਰ ਵਿਹਲੇ ਹੁੰਦੇ ਨਾ, ਤਾਂ ਉਹ ਜਿਹੜਾ ਬੰਦਾ ਨਾ ਉਹ ਬਾਬਾ ਜੀ ਕੋਲੇ ਜਾਂਦਾ, ਉਹਨਾਂ ਨੂੰ ਕਹਿੰਦਾ ਵੀ ਬਾਬਾ ਜੀ, ਮੈਂ ਰਾਤ ਤੁਹਾਡੇ ਇੱਥੇ ਆਸ਼ਰਮ 'ਚ ਰਿਹਾ ਤੇ ਇਸ ਤਰ੍ਹਾਂ ਕਹਿੰਦਾ ਰਾਤ ਨੂੰ ਇੱਕ ਫਕੀਰ ਆਇਆ ਸੀਗਾ ਤੇ ਉਹਨੇ ਮੇਰੇ ਤੋਂ ਰੋਟੀ ਮੰਗੀ ਤੇ ਮੈਂ ਉਹਨੂੰ ਰੋਟੀ ਵੀ ਦੇਤੀ। ਤਾਂ ਬਾਬਾ ਜੀ ਕਹਿੰਦੇ ਵੀ ਉਹਨੇ ਫਕੀਰ ਨੇ ਕੀ ਕਹਿ ਕੇ ਤੇਰੇ ਤੋਂ ਰੋਟੀ ਮੰਗੀ ਸੀ? ਤੇ ਉਹ ਬੰਦਾ ਕਹਿੰਦਾ ਬਾਬੇ ਨੇ ਐਂ ਕਿਹਾ ਸੀ ਉਸ ਫੱਕਰ ਨੇ, ਕਹਿੰਦਾ ਵੀ ਅੱਲਾ ਦੇ ਨਾਮ ਤੇ ਵੀ ਮੈਨੂੰ ਕੁਝ ਖਾਣ ਲਈ ਦੇ ਦਿਓ। ਤੇ ਕਹਿੰਦਾ ਵੀ ਮੈਂ ਫਿਰ ਵੀ ਤਾਜ਼ੀ ਰੋਟੀ ਤਾਂ ਮੈਂ ਆਪ ਖਾ ਲਈ ਤੇ ਜਿਹੜੀ ਬੇਹੀ ਰੋਟੀ ਸੀ ਉਹ ਫਿਰ ਮੈਂ ਉਸ ਫਕੀਰ ਨੂੰ ਦੇਤੀ ਵੀ ਚੱਲ ਮੰਗਤਾ ਹੈਗਾ ਹਨਾ, ਇਹਨੂੰ ਮੈਂ ਭੁੱਖਾ ਨਹੀਂ ਰਹਿਣ ਦਿੰਦਾ। ਤੇ ਉਹ ਜਿਹੜਾ ਫਕੀਰ ਹੁੰਦਾ ਉਹ ਕਹਿੰਦਾ ਵੀ ਉਹਨੇ ਅੱਲਾ ਦੇ ਨਾਮ ਤੇ ਮੰਗੀ ਸੀ, ਮਤਲਬ ਕਿ ਰੱਬ ਦੇ ਨਾਂ ਤੇ। ਤੇ ਕਹਿੰਦਾ ਵੀ ਤੂੰ ਰੱਬ ਨੂੰ ਮਤਲਬ ਉਹੀ ਸਮਝ ਲਿਆ ਵੀ ਤੂੰ ਸੋਚਿਆ ਵੀ ਚੱਲ ਰੱਬ ਨੂੰ ਆਪਾਂ ਬੇਹੀ ਰੋਟੀ ਦੇ ਦਿੰਦੇ ਆ, ਵੀ ਤੂੰ ਤਾਂ ਰੱਬ ਨੂੰ ਆਪਦੇ ਬਰਾਬਰ ਵੀ ਨਹੀਂ ਸਮਝਿਆ ਤੇ ਤੂੰ ਕਹੀ ਜਾਂਦਾ ਵੀ ਮੈਂ ਰੱਬ ਨੂੰ ਆਪਦੇ ਤੋਂ ਉੱਚਾ ਸਮਝਦਾ, ਵੀ ਹਮੇਸ਼ਾ ਮੈਂ ਵੱਡਾ ਸਮਝਿਆ, ਵੀ ਰੱਬ ਦੇ ਨਾਂ ਤੇ ਉਹਨੇ ਤੇਰੇ ਤੋਂ ਰੋਟੀ ਮੰਗੀ ਤੇ ਤੂੰ ਉਹਨੂੰ ਬੇਹੀ ਰੋਟੀ ਦੇ ਦਿੱਤੀ। ਤੇ ਕਹਿੰਦਾ ਵੀ ਜੇ ਤਾਂ ਤੂੰ ਉਹਨੂੰ ਬਰਾਬਰ ਸਮਝਦਾ ਤਾਂ ਤੂੰ ਅੱਧੀ ਰੋਟੀ ਬੇਹੀ ਆਪ ਖਾਣੀ ਸੀਗੀ ਤੇ ਅੱਧੀ ਉਸ ਫਕੀਰ ਨੂੰ ਦੇਣੀ ਸੀ। ਇਸੇ ਤਰ੍ਹਾਂ ਤਾਜ਼ੀ ਰੋਟੀ ਵੀ ਅੱਧੀ ਆਪ ਖਾਣੀ ਸੀ ਤੇ ਅੱਧੀ ਉਸ ਫਕੀਰ ਨੂੰ ਦੇਣੀ ਸੀ। ਪਰ ਕਹਿੰਦਾ ਵੀ ਤੂੰ ਰੱਬ ਨੂੰ ਆਪਦੇ ਤੋਂ ਨੀਵਾਂ ਸਮਝਿਆ, ਤੂੰ ਇਹ ਸੋਚਿਆ ਵੀ ਉਹ ਮੰਗਤਾ ਕੋਈ ਫੱਕਰ ਆਇਆ ਤੇ ਵੀ ਤੂੰ ਉਹਨੂੰ ਤਾਂ ਕਰਕੇ ਬੇਹੀ ਰੋਟੀ ਦੇਤੀ। ਕਹਿੰਦਾ ਇਹੀ ਅਸੀਂ ਕਹਿੰਦਾ ਤੈਨੂੰ ਪਰਖਣਾ ਹੀ ਸੀਗਾ ਤੇ ਪਰ ਕਹਿੰਦਾ ਵੀ ਤੂੰ ਇਹਦੇ ਵਿੱਚੋਂ ਪਾਸ ਨਹੀਂ ਹੋ ਸਕਿਆ। ਤਾਂ ਦੋਸਤੋ, ਇਸੇ ਤਰ੍ਹਾਂ ਇਹ ਕਹਾਣੀ ਤੋਂ ਇਹ ਸਿੱਖਿਆ ਮਿਲਦੀ ਹੈ ਵੀ ਰੱਬ ਨੂੰ ਪਾਉਣ ਵਾਸਤੇ ਨਾ ਬੜੇ ਪਾਪੜ ਵੇਲਣੇ ਪੈਂਦੇ ਆ, ਬਹੁਤ ਔਖੀਆਂ ਮਤਲਬ ਕਿ ਜਿਹੜੀਆਂ ਚੁਣੌਤੀਆਂ ਉਹਨਾਂ ਦਾ ਸਾਹਮਣਾ ਕਰਨਾ ਪੈਂਦਾ। ਰੱਬ ਨੂੰ ਪਾਉਣਾ ਇੰਨਾ ਸੌਖਾ ਨਹੀਂ ਹੈਗਾ। ਤੇ ਕਿਉਂਕਿ ਰੱਬ ਕਿਤੇ ਬਾਹਰ ਨਹੀਂ ਹੈਗਾ, ਰੱਬ ਸਾਡੇ ਅੰਦਰ ਹੀ ਹੈ, ਬਸ ਉਹਨੂੰ ਪਛਾਣਨ ਦੀ ਲੋੜ ਹੈ। ਤੇ ਠੀਕ ਹੈ, ਮੰਦਰਾਂ ਗੁਰਦੁਆਰਿਆਂ ਦੇ ਵਿੱਚ ਜਾ ਕੇ ਨਤਮਸਤਕ ਹੋਣਾ ਵੀ ਚਾਹੀਦਾ, ਅਸੀਂ ਹੁੰਨੇ ਵੀ ਆ, ਪਰ ਸਭ ਤੋਂ ਪਹਿਲਾਂ ਸਾਨੂੰ ਆਪਣੇ ਅੰਦਰ ਝਾਤ ਮਾਰਨੀ ਚਾਹੀਦੀ ਹੈ ਵੀ ਰੱਬ ਸਾਡੇ ਅੰਦਰ ਹੀ ਹੈ, ਉਹਨੂੰ ਪਾਉਣ ਦੇ ਲਈ ਸਾਨੂੰ ਬਾਹਰ ਕਿਤੇ ਵੀ ਜਾਣ ਦੀ ਲੋੜ ਨਹੀਂ ਹੈਗੀ। ਤੇ ਚਲੋ ਇਹ ਤਾਂ ਇੱਕ ਨਿੱਕੀ ਜਿਹੀ ਕਹਾਣੀ ਸੀ, ਬਾਕੀ ਤੁਹਾਨੂੰ ਕਿਵੇਂ ਲੱਗੀ ਇਹ ਕਹਾਣੀ ਆਪਦੇ ਕਮੈਂਟਾਂ ਰਾਹੀਂ ਸਾਡੇ ਨਾਲ ਆਪਦੇ ਵਿਚਾਰ ਜ਼ਰੂਰ ਸਾਂਝੇ ਕਰਿਆ ਕਰੋ। ਤੇ ਮਿਲਦੇ ਹਾਂ ਇਸੇ ਪ੍ਰਕਾਰ ਦੀ ਨਵੀਂ ਕਹਾਣੀ ਦੇ ਨਾਲ, ਤਦ ਤੱਕ ਲਈ ਧੰਨਵਾਦ।